ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਧੌਲਪੁਰ ਰਿਆਸਤ ਦੇ ਵਿੱਚ ਹਾਂ। ਧੌਲਪੁਰ ਰਾਜਸਥਾਨ ਦੀ ਰਿਆਸਤ ਆ ਤੇ ਅੱਜ ਉਸ ਪਾਕ ਪਵਿੱਤਰ ਥਾਂ ਦੇ ਉੱਤੇ ਆਏ ਹਾਂ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਬੰਦੀ ਛੋੜ ਦਾਤਾ ਨੇ ਜਹਾਂਗੀਰ ਨੂੰ ਬਚਾਉਂਦੇ ਹੋਏ ਸ਼ੇਰ ਦਾ ਸ਼ਿਕਾਰ ਕੀਤਾ ਸੀ। ਮਚਕੁੰਡ ਥਾਂ ਵਾ, ਮਚਕੁੰਡ ਨਾਂ ਦਾ ਇਹ ਥਾਂ ਵਾ, ਕੁੰਡ ਬਣਿਆ ਹੋਇਆ ਵਾ। ਇਹ ਪੁਰਾਤਨ ਕੁੰਡ ਦੱਸਿਆ ਜਾਂਦਾ ਵੀ ਜੇ ਕੋਈ ਧਾਰਮਿਕ ਯਾਤਰਾ ਪੁਰਾਣੇ ਸਮੇਂ 'ਚ ਕਰਦੇ ਸੀ, ਚਾਰ ਯਾਤਰਾਵਾਂ ਨੇ ਧਾਰਮਿਕ, ਤਾਂ ਉਹ ਚਾਰ ਧਾਮ ਯਾਤਰਾ ਤਾਂ ਸੰਪੂਰਨ ਹੁੰਦੀ ਸੀ ਜੇ ਕੋਈ ਇੱਥੇ ਆਉਂਦਾ ਸੀਗਾ। ਇੱਥੇ ਇੱਕ ਸੌ ਅੱਠ ਮੰਦਿਰ ਬਣੇ ਹੋਏ ਆ। ਇਹ ਤਾਂ ਗੱਲ ਇੱਕ ਅਲੱਗਾ ਤੋਂ ਆਪਾਂ ਅਲੱਗ ਤੋਂ ਕਰਾਂਗੇ। ਤੇ ਇੱਥੇ ਮਚਕੰਦ ਨਾਂ ਦੇ ਰਾਜੇ ਦਾ ਰਾਜ ਵੀ ਰਿਹਾ ਸੀਗਾ ਤੇ ਇਸ ਥਾਂ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਹਾਂਗੀਰ ਦੇ ਨਾਲ ਆਏ ਸੀਗੇ। ਪਹਿਲਾਂ ਦਿੱਲੀ ਸੀ, ਦਿੱਲੀ ਤੋਂ ਬਾਅਦ ਕੇ ਆਦ ਵਿੱਚ ਆਗਰੇ ਆਏ। ਆਗਰੇ ਦੇ ਵਿੱਚ ਜਹਾਂਗੀਰ ਦਾ ਮਨ ਬਣਿਆ ਵੀ ਆਪਾਂ ਸ਼ਿਕਾਰ ਕਰਨਾ, ਤਾਂ ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵੀ ਨਾਲ ਆਏ ਸੀਗੇ। ਉਸ ਸਮੇਂ ਦੱਸਿਆ ਜਾਂਦਾ ਵੀ ਇਹ ਬਹੁਤ ਵੱਡਾ ਜੰਗਲੀ ਏਰੀਆ ਹੁੰਦਾ ਸੀ, ਸਾਰਾ ਜੰਗਲ ਦੇ ਨਾਲ ਭਰਿਆ ਹੋਇਆ ਏਰੀਆ ਹੁੰਦਾ ਸੀਗਾ ਤੇ ਸ਼ੇਰ ਬਹੁਤ ਸੀ ਤੇ ਸ਼ੇਰ ਆਮ ਲੋਕਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ। ਹਾਥੀਆਂ ਤੇ ਸਵਾਰ ਹੋ ਗਏ। ਦੱਸਿਆ ਜਾਂਦਾ ਪੁਰਾਣੀਆਂ ਇਮਾਰਤਾਂ ਤੁਸੀਂ ਵੇਖ ਰਹੇ ਹੋ ਪ੍ਰਾਚੀਨ ਕਾਲ ਦੀਆਂ ਉਹਦੀਆਂ ਬਣੀਆਂ ਹੋਈਆਂ ਵਾ। ਹਾਥੀਆਂ ਤੇ ਸਵਾਰ ਹੋ ਗਏ, ਮਤਲਬ ਬੰਦੂਕਾਂ ਵਗੈਰਾ ਸੀਗੀਆਂ, ਸਿਪਾਹੀ ਨਾਲ ਸੀਗੇ, ਇੱਕ ਤੇ ਗੁਰੂ ਸਾਹਿਬ ਸੀ, ਇੱਕ ਤੇ ਜਹਾਂਗੀਰ ਬਾਦਸ਼ਾਹ ਸੀਗਾ। ਸ਼ੇਰ ਸਾਹਮਣੇ ਆ ਗਿਆ, ਸ਼ੇਰ ਸਾਹਮਣੇ ਆ ਗਿਆ ਤਾਂ ਦੱਸਿਆ ਜਾਂਦਾ ਵੀ ਚਾਰ ਮਾਰਚ ਸੋਲਾਂ ਸੌ ਬਾਰਾਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਇੱਥੇ ਆਏ ਸੀਗੇ। ਸ਼ੇਰ ਦਾ ਮਤਲਬ ਸ਼ਿਕਾਰ ਕੀਤਾ ਸੀਗਾ। ਜਦੋਂ ਸ਼ੇਰ ਐਨ ਜਹਾਂਗੀਰ ਤੇ ਝਪਟਿਆ ਤਾਂ ਦੱਸਿਆ ਜਾਂਦਾ ਵੀ ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਸ਼ੇਰ ਤੇ ਜਹਾਂਗੀਰ ਦੇ ਵਿਚਕਾਰ ਆ ਗਏ, ਤਾਂ ਉਸ ਸਮੇਂ ਥੱਲੋਂ ਵਾਰ ਕਰਕੇ ਸ਼ੇਰ ਨੂੰ ਖਤਮ ਕੀਤਾ ਸੀ। ਇਸ ਕਰਕੇ ਗੁਰਦੁਆਰਾ sher Shikar sahib ਪੈ ਗਿਆ। ਇਹ ਪ੍ਰਾਚੀਨ ਗੁਰਦੁਆਰਾ ਦੱਸਦੇ ਜੋ ਪੁਰਾਣੇ ਸਮੇਂ ਦਾ ਬਣਿਆ ਹੋਇਆ ਸੀਗਾ, ਜੋ ਰਾਜਿਆਂ ਨੇ ਪਹਿਲਾਂ ਮਤਲਬ ਬਣਾਇਆ ਗਿਆ ਸੀਗਾ। ਉੱਤੋਂ ਜਿਹੜੇ ਗੁੰਬਦ ਦੇਖੋਗੇ ਉਹ ਮੰਦਿਰ ਦੇ ਆਕਾਰ ਦੇ ਲੱਗਣਗੇ, ਪਰ ਨਵੀਆਂ ਖੋਜਾਂ ਦੇ ਹਿਸਾਬ ਦੇ ਨਾਲ ਦੱਸਿਆ ਜਾਂਦਾ ਵੀ ਇਹ ਰਾਜੇ ਨੂੰ ਗਲਤ ਤਰੀਕੇ ਨਾਲ ਕਰਤਾ ਸੀ, ਹੋ ਸਕਦਾ ਇਹ ਸਹੀ ਆ, ਪਰ ਉਦੋਂ ਬਾਅਦ ਚ ਨਵੀਆਂ ਖੋਜਾਂ ਹੋਈਆਂ ਤਾਂ ਉਹ ਗੁਰਦੁਆਰਾ ਸਾਹਮਣਾ ਸਾਹਮਣੇ ਬਣਿਆ ਹੋਇਆ ਵਾ sher Shikar sahib. ਉਸ ਪਾਸੇ ਵੱਲ ਚੱਲਦੇ ਹਾਂ। ਉੱਥੇ ਨਵਾਂ gurdwara sahib ਬਣਿਆ ਵਾ, ਬਣਿਆ ਕਾਫੀ ਪੁਰਾਣਾ ਵਾ, ਕਿਉਂਕਿ ਧੌਲਪੁਰ ਰਿਆਸਤ ਦਾ ਪੰਜਾਬ ਰਿਆਸਤ ਨਾਲ ਬਹੁਤ ਤਕੜਾ ਸੰਬੰਧ ਰਿਹਾ, ਪੰਜਾਬ ਦੀਆਂ ਰਿਆਸਤਾਂ ਨਾਲ, ਖਾਸ ਤੌਰ ਤੇ ਨਾਭਾ ਰਿਆਸਤ ਨਾਲ। ਤਾਂ ਉਹਨਾਂ ਨੇ ਫਿਰ ਇਸ ਥਾਂ 'ਤੇ ਜੰਗੀਰ ਵੀ ਲਵਾਈ ਸੀਗੀ। ਆਪਾਂ ਇਸ ਥਾਂ ਤੋਂ ਗੁਜ਼ਰਦੇ ਹੋਏ ਮੇਨ gurdwara sahib ਵਾਲੇ ਪਾਸੇ ਚੱਲਾਂਗੇ। ਉਹ ਵੀ ਪ੍ਰਾਚੀਨ ਦੱਸਦੇ ਆ। ਖੈਰ ਇਹ ਹਜੇ ਹੋਰ ਖੋਜ ਦਾ ਵਿਸ਼ਾ ਵਾ, ਹਨਾ। ਖੋਜ ਕਹਿੰਦੇ ਵੀ ਉਸ ਥਾਂ ਦੇ ਉੱਤੋਂ ਸ਼ਿਕਾਰ ਕੀਤਾ ਸੀ, ਕੁਝ ਆਖਦੇ ਆ ਇਸ ਥਾਂ ਤੋਂ ਸ਼ਿਕਾਰ ਕੀਤਾ ਸੀਗਾ, ਕਿਉਂਕਿ ਇਹ ਬੀਆਬਾਂ ਜੰਗਲ ਹੁੰਦਾ ਸੀ। ਕੁੱਲ ਮਿਲਾ ਕੇ ਇੰਨੀ ਗੱਲ ਕਹਿ ਸਕਦੇ ਹਾਂ, ਗੁਰੂ ਸਾਹਿਬ ਇਹਨਾਂ ਗਲੀਆਂ 'ਚ, ਇਹਨਾਂ ਰਾਹਾਂ 'ਚ ਤੁਰੇ ਫਿਰੇ ਸੀਗੇ। ਸਾਰੀ ਪਵਿੱਤਰ ਧਰਤੀ ਵੀ ਪਵਿੱਤਰ ਹੋ ਗਈ ਜਿੱਥੇ ਗੁਰੂ ਸਾਹਿਬ ਦੇ ਹੈ ਨਾ ਚਰਨ ਪੈ ਗਏ। ਤਾਂ ਆਪਾਂ ਉਸ ਸਮੇਂ sher Shikar sahib ਗੁਰਦੁਆਰੇ ਦਾ ਨਾਂ ਪੈ ਗਿਆ। ਦੱਸਿਆ ਜਾਂਦਾ ਵੀ ਉੱਥੇ ਜੋ ਨਿਸ਼ਾਨ ਸਾਹਿਬ ਲੱਗਿਆ ਉਸ ਥਾਂ ਦੇ ਉੱਤੋਂ ਕੁਝ ਕੜੇ ਤੇ ਕੁਝ ਸ਼ਸਤਰ ਹਥਿਆਰ ਮਿਲੇ ਸੀਗੇ, ਉਹ ਅੰਦਰ ਰੱਖੇ ਹੋਏ ਆ। ਆਪਾਂ ਇਸ ਪਾਸੇ ਵੱਲ ਚੱਲਦੇ ਹਾਂ ਤੇ ਇੱਧਰਲੇ ਪਾਸੇ ਤਲਾਬ ਆ।
ਸਾਰਾ ਤਲਾਬ ਬਣਿਆ ਹੋਇਆ ਵਾ ਜਿੱਥੇ ਇੱਕ ਸੌ ਅੱਠ ਮੰਦਿਰ ਬਣੇ ਹੋਏ ਆ, ਲੋਕ ਪਾਠ ਪੂਜਾ ਦੇ ਲਈ ਇੱਥੇ ਆਉਂਦੇ ਆ। ਆਹ gurdwara sahib ਆ, ਇਸ ਪਾਸੇ ਵੱਲ ਆਪਾਂ ਚੱਲਦੇ ਆ। ਸ਼ੇਰ ਦੇ ਸ਼ਿਕਾਰ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅਧਿਆਤਮਕ ਤੇ ਸਰੀਰਕ ਸ਼ਕਤੀ ਨੂੰ ਚੰਗੀ ਤਰ੍ਹਾਂ ਜਾਣ ਚੁੱਕਿਆ ਸੀ ਵੀ ਇਹ ਤਕੜੇ ਬੰਦੇ ਆ, ਮਤਲਬ ਹਰ ਕੰਮ ਦੇ ਵਿੱਚ ਉਹ ਸੰਪੂਰਨ ਨੇ। ਦੱਸਿਆ ਜਾਂਦਾ ਵੀ ਇਸ ਥਾਂ ਦੇ ਉੱਤੋਂ ਤਾਂ ਮਿਲਿਆ ਸੀ, ਸ਼ੇਰ ਦਾ ਸ਼ਿਕਾਰ ਕੀਤਾ ਸੀ, ਜੋ ਕਿ ਨਵੀਆਂ ਖੋਜਾਂ ਦੇ ਅਨੁਸਾਰ ਦੱਸਿਆ ਜਾਂਦਾ ਵਾ ਵੀ ਇੱਥੋਂ ਦੋ ਮਤਲਬ ਕੜੇ ਵੀ ਮਿਲੇ ਸੀ, ਉਸ ਤਰੀਕੇ ਦੀਆਂ ਪੁਰਾਣੀਆਂ ਚੀਜ਼ਾਂ ਵੀ ਮਿਲੀਆਂ ਸੀਗੀਆਂ। ਤੇ ਦੱਸਿਆ ਜਾਂਦਾ ਵੀ ਧੌਲਪੁਰ ਰਿਆਸਤ ਦਾ ਮਤਲਬ ਸੰਬੰਧ ਪੰਜਾਬ ਨਾਲ ਸੀ। ਇੱਥੋਂ ਦੀ ਜਿਹੜੀ ਰਾਣੀ ਸੀ ਉਹਨੇ ਫਿਰ ਜੰਗੀਰ ਵੀ ਲਵਾਈ ਸੀ ਇਸ ਥਾਂ ਦੇ ਨਾਲ, ਜੋ ਕਾਗਜ਼ਾਂ ਦੇ ਵਿੱਚ ਬੋਲਦੀ ਆ। ਇਹ gurdwara sahib ਕਾਫੀ ਪੁਰਾਣਾ ਬਣਿਆ ਹੋਇਆ ਵਾ ਇਹ ਵੀ, ਤੇ ਛੋਟਾ ਜਿਹਾ ਗੁਰਦੁਆਰਾ ਵਾ machkund sahib ਦੇ ਬਿਲਕੁਲ ਅੰਦਰ ਦਰਬਾਰ ਸਾਹਿਬ ਆ ਤੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਵੀ ਇੱਥੇ ਹੁੰਦਾ ਵਾ। ਛੋਟੀ ਜਿਹੀ ਸਰਾਂ ਵੀ ਬਾਹਰਲੇ ਪਾਸੇ ਬਣੀ ਹੋਈ ਆ, ਬੰਦਾ ਵੇਲੇ ਕੁ ਵੇਲੇ ਆਵੇ ਤਾਂ ਇੱਥੇ ਰਹਿ ਸਕਦਾ ਵਾ, ਮਤਲਬ ਥੋੜ੍ਹਾ ਜਿਹਾ ਪ੍ਰਬੰਧ ਹੈਗਾ। ਆਮ ਹਜ਼ੂਰ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਅਕਸਰ ਇੱਥੇ ਆਉਂਦੀਆਂ ਨੇ। ਇਹ ਮਚਕੰਦ ਕੁੰਡ ਆ, ਇੱਧਰਲੇ ਪਾਸੇ ਸਾਰਾ ਰਹਿ ਗਿਆ, ਆਪਾਂ ਬਾਰ-ਬਾਰ ਆ ਗਏ ਆ। ਇਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗਵਾਲੀਅਰ ਗਏ ਸੀ। ਗਵਾਲੀਅਰ ਇੱਥੋਂ ਨੇੜੇ ਰਹਿ ਜਾਂਦਾ, ਤਕਰੀਬਨ ਸੱਤਰ ਕੁ ਕਿਲੋਮੀਟਰ ਹੋਊਗਾ ਅੰਦਾਜ਼ਾ। ਉੱਥੇ ਗੁਰੂ ਸਾਹਿਬ ਰਹੇ ਸੀ ਗਵਾਲੀਅਰ ਦੇ ਕੈਦ ਦੇ ਵਿੱਚ। ਉੱਥੋਂ ਫਿਰ ਬਵੰਜਾ ਰਾਜਿਆਂ ਨੂੰ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਰਿਹਾ ਕਰਵਾਇਆ ਸੀਗਾ। ਇਹ ਇੱਥੇ ਜਿਹੜਾ ਮਚਕੁੰਡ ਆ, ਇੱਥੇ ਦੱਸਿਆ ਜਾਂਦਾ ਵੀ ਇੱਕ ਸੌ ਅੱਠ ਮੰਦਿਰ ਨੇ। ਤੇ ਤੁਹਾਨੂੰ ਮੈਂ ਮਚਕੰਦ ਰਾਜਾ ਹੋਏ ਨੇ ਇੱਥੇ, ਹੈ ਨਾ। ਇੱਕ ਹੋਰ ਵੀ ਕਥਾ ਸੁਣਨ ਦੇ ਵਿੱਚ ਆਮ ਆਉਂਦੀ ਆ ਵੀ ਸ਼੍ਰੀ ਕ੍ਰਿਸ਼ਨ ਜੀ ਹੋਏ ਨੇ ਤੇ ਉਹ ਮਥੁਰਾ ਦੇ ਵਿੱਚ ਰਹਿੰਦੇ ਸੀ। ਕਾਲ ਯਮਨ ਨਾਂ ਦਾ ਸੀਗਾ ਸ਼ਖਸ, ਰਾਖਸ਼ ਕਹਿ ਲਓ, ਕਾਲ ਯਮਨ ਕਾਲ ਯਮਨ ਹੋਇਆ ਵਾ। ਜਿਹੜਾ ਮਚਕੰਦ ਸੀ ਇਹ ਮਤਲਬ ਇਹ ਰਾਜਾ ਸੀਗਾ ਇੱਥੋਂ ਦਾ। ਤੇ ਉਹ ਦੂਸਰੇ ਨੂੰ ਮੈਂ ਦੱਸ ਦਿਆਂ ਵੀ ਉਹ ਇੱਥੇ ਸੁੱਤਾ ਪਿਆ ਸੀ, ਉਹਨੂੰ ਵਰ ਸੀਗੇ, ਨਾ ਤੈਨੂੰ ਸੂਰਿਆਵੰਸ਼ੀ ਨਾ ਤੈਨੂੰ ਚੰਦਰਵੰਸ਼ੀ ਕੋਈ ਖਤਮ ਨਹੀਂ ਕਰ ਪਾਊਗਾ। ਕੁਦਰਤੀ ਵਰਦਾਨ ਸੀ, ਕਿਹਾ ਜਾਂਦਾ ਵੀ ਦੇਵਤਿਆਂ ਦਾ ਸਾਥ ਦਿੱਤਾ ਸੀ ਕਿਸੇ ਜੰਗ ਦੇ ਵਿੱਚ। ਤੇ ਸ਼੍ਰੀ ਕ੍ਰਿਸ਼ਨ ਜੀ ਮਥੁਰਾ ਦੇ ਵਿੱਚ ਰਹਿੰਦੇ ਸੀਗੇ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਦੀ ਲੜਾਈ ਚੱਲਦੀ ਸੀ ਜਰਾਸੰਧ ਦੇ ਨਾਲ। ਜਰਾਸੰਧ ਨੇ ਦੱਸਿਆ ਜਾਂਦਾ ਵੀ ਕਾਲ ਯਮਨ ਨੂੰ ਭੇਜਿਆ ਸੀਗਾ ਲੜਾਈ ਦੇ ਲਈ, ਤੇ ਕਾਲ ਯਮਨ ਫਿਰ ਮਥੁਰਾ ਨੇ ਹਮਲਾ ਕਰਤਾ, ਮਥੁਰਾ ਦੇ ਉੱਤੇ ਹਮਲਾ ਕਰਤਾ। ਜਦੋਂ ਮਥੁਰਾ ਤੇ ਹਮਲਾ ਹੋਇਆ ਤਾਂ ਸ਼੍ਰੀ ਕ੍ਰਿਸ਼ਨ ਜੀ ਭੱਜ ਲਏ ਉੱਥੋਂ। ਇਸੇ ਕਰਕੇ ਸ਼੍ਰੀ ਕ੍ਰਿਸ਼ਨ ਜੀ ਨੂੰ ਰਣਛੋੜ ਵੀ ਕਿਹਾ ਜਾਂਦਾ ਵਾ। ਤੋਂ ਉੱਥੋਂ ਫਰਾਰ ਹੋ ਗਏ ਤਾਂ ਉਹ ਇਸ ਥਾਂ ਦੇ ਉੱਤੇ ਆ ਗਏ। ਇੱਥੇ ਮਚਕੰਦ ਰਾਜਾ ਸੁੱਤਾ ਪਿਆ ਸੀ। ਕਹਿੰਦੇ ਇਹ ਕਿਹਾ ਜਾਂਦਾ ਵੀ ਜਦੋਂ ਲੰਮੀ ਨੀਂਦ ਦੇ ਸੁੱਤਾ ਪਿਆ ਸੀ, ਜੋ ਉਹਦੇ ਸਾਹਮਣੇ ਆਉਣਾ ਸੀ, ਸੁੱਤਾ ਜਾਗਦਾ ਸੀ ਤਾਂ ਗਾਂਹ ਵਾਲਾ ਭਸਮ ਹੋ ਸਕਦਾ ਸੀਗਾ। ਸ਼੍ਰੀ ਕ੍ਰਿਸ਼ਨ ਜੀ ਭੱਜ ਕੇ ਇੱਥੇ ਆ ਗਏ, ਕਾਲ ਯਮਨ ਮਗਰ ਮਗਰ। ਕਿਹਾ ਜਾਂਦਾ ਵੀ ਸ਼੍ਰੀ ਕ੍ਰਿਸ਼ਨ ਨੇ ਕੋਈ ਕੱਪੜਾ ਉਹਦੇ ਮੂੰਹ ਤੇ ਸੁੱਟਤਾ, ਅੱਡ ਅੱਡ ਕਥਾਵਾਂ ਨੇ, ਤਾਂ ਕਦੇ ਕੱਪੜਾ ਮੂੰਹ ਤੇ ਸੁੱਟਤਾ ਤੇ ਉਦੋਂ ਵਿੱਚ ਕਾਲ ਯਮਨ ਵੀ ਪਹੁੰਚ ਗਿਆ। ਜਦੋਂ ਉਹਨੇ ਅੱਖਾਂ ਖੋਲ੍ਹੀਆਂ ਵੀ ਕੌਣ ਆ, ਤਾਂ ਸਾਹਮਣੇ ਖੜਾ ਸੀ ਕਾਲ ਯਮਨ, ਤੇ ਕਾਲ ਯਮਨ ਇੱਦਾਂ ਕਹਿੰਦੇ ਭਸਮ ਹੋ ਗਿਆ ਸੀ, ਜੋ ਕਥਾਵਾਂ ਚੱਲਦੀਆਂ ਨੇ। ਤਾਂ ਇਸੇ ਤਰੀਕੇ ਨਾਲ ਇਸ ਥਾਂ ਦੀ ਪਵਿੱਤਰਤਾ ਵੱਧ ਗਈ ਤੇ ਜੋ ਕਾਲ ਯਮਨ ਉੱਥੇ ਹੀ ਖਤਮ ਹੋ ਗਿਆ ਸੀ। ਜਿਹੜਾ ਮਚਕੰਦ ਰਾਜਾ ਦੱਸਿਆ ਜਾਂਦਾ ਸੀ ਸ਼੍ਰੀ ਰਾਮਚੰਦਰ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਸੀ ਹੋ ਤੇ ਉਹ ਦੱਸਿਆ ਜਾਂਦਾ ਵਾ। ਤੇ ਬਹੁਤ ਖੂਬਸੂਰਤ ਹੈਗਾ, ਪਰ ਇੱਥੇ ਪਾਣੀ ਦੀ ਸੰਭਾਲ ਨਹੀਂ, ਗੰਦਗੀ ਜ਼ਿਆਦਾ ਫੈਲਾਈ ਹੋਈ ਆ ਨਾ।
ਤੇ ਅਦਰਵਾਇਜ਼ ਆ ਬੱਤਕਾਂ ਵਗੈਰਾ ਹੈਗੀਆਂ ਨੇ ਇੱਥੇ ਰੱਖੀਆਂ ਹੋਈਆਂ, ਕੁਦਰਤੀ ਤੌਰ ਤੇ ਆਈਆਂ ਹੋਈਆਂ। ਚਾਰੇ ਪਾਸੇ ਤੁਹਾਨੂੰ ਇੱਥੇ ਮੰਦਿਰ ਹੀ ਮੰਦਿਰ ਨਜ਼ਰ ਆਉਣਗੇ। ਉਧਰਲੇ ਪਾਸੇ ਕਿਸੇ ਸਮੇਂ ਜੰਗਲੀ ਏਰੀਆ ਸੀ, ਬਹੁਤ ਵੱਡਾ ਜੰਗਲ ਹੁੰਦਾ ਸੀਗਾ, ਤਾਂ ਤੁਸੀਂ ਵੀ ਆ ਸਕਦੇ ਹੋ। ਨਾਲ ਇੱਧਰਲੇ ਪਾਸੇ gurdwara sahib ਆ ਗਿਆ ਹਨਾ। ਅਕਸਰ ਹਜੂਰ ਸਾਹਿਬ ਨੂੰ ਜਾਣ ਵਾਲੀ ਸੰਗਤ ਇਸ ਪਾਸੇ ਆਉਂਦੀ ਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।